ਨਹੀਂ, ਦੇਖੋ, ਇਲੈਕਸ਼ਨ ਕੋਈ ਵੀ ਹੋਵੇ, ਚੁਣੌਤੀਆਂ ਤਾਂ ਰਹਿੰਦੀਆਂ, ਲੇਕਿਨ ਪਿਛਲੇ 2, 2.25 ਸਾਲ ਦੀ ਭਗਵੰਤ ਮਾਨ ਜੀ ਦੀ ਸਰਕਾਰ ਦਾ ਸਾਨੂੰ ਬਹੁਤ ਫਾਇਦਾ ਸੀ, ਕਿਉਂਕਿ ਬਹੁਤ ਸਾਰੇ ਕੰਮ ਮਾਨ ਸਾਹਿਬ ਦੀ ਅਗਵਾਈ 'ਚ ਪੰਜਾਬ 'ਚ ਹੋਏ ਆ, ਇੰਪਲੋਇਮੈਂਟ ਨਾਲ ਰਿਲੇਟਡ, ਕਿਸਾਨਾਂ ਨਾਲ ਸੰਬੰਧਿਤ, ਨਹਿਰੀ ਪਾਣੀ, ਬਿਜਲੀ। ਸੋ ਤਮਾਮ ਜੋ ਉਪਲਬਧੀਆਂ ਆ, ਉਹਨਾਂ ਨੂੰ ਲੈ ਕੇ ਅਸੀਂ ਪਿੰਡਾਂ 'ਚ ਗਏ ਹਾਂ, ਸ਼ਹਿਰਾਂ 'ਚ ਗਏ ਹਾਂ ਔਰ ਲੋਕਾਂ ਨੇ ਬਹੁਤ ਵੱਡੇ ਸਤਰ 'ਤੇ ਆਸ਼ੀਰਵਾਦ ਦਿੱਤਾ ਹੈ। ਔਰ ਪੰਜਾਬ ਦੇ ਲੋਕਾਂ ਨੇ ਇਸ ਗੱਲ ਲਈ ਵੀ ਸੋਚਿਆ ਸੀ ਵੀ ਜਿਹੜੀ ਦੇਸ਼ ਤਾਨਾਸ਼ਾਹੀ ਵੱਲ ਵੱਧ ਰਿਹਾ, ਉਹਨੂੰ ਰੋਕਣਾ ਹੈ, ਸੰਵਿਧਾਨ ਨੂੰ ਬਚਾਉਣਾ ਹੈ। ਸੋ ਬਹੁਤ ਵੱਡਾ ਲੋਕਾਂ ਨੇ ਇੱਕ ਫਤਵਾ ਦਿੱਤਾ ਹੈ, ਸਾਨੂੰ ਆਸ਼ੀਰਵਾਦ ਦਿੱਤਾ ਹੈ। ਹੁਣ ਸਾਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਗੱਲ ਕਰੀਏ, ਆਪਣੇ ਮਸਲੇ ਨੂੰ ਹੱਲ ਕਰੀਏ।
लेकिन कमी कहाँ रह गई? आखिर 13 की सीटों पर दावा किया जा रहा था आम आदमी पार्टी की तरफ से, लेकिन 3 ही सीट जो है वो जीत पाई है।
ਦੇਖੋ, ਇੱਕ ਗੱਲ ਤੇ ਬੜੀ ਸਪਸ਼ਟ ਹੈ ਕਿ ਜਿਹੜੇ ਮਾਣਯੋਗ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ, ਉਹਨਾਂ ਦੀ ਲੋਕਪ੍ਰਿਯਤਾ ਤੇ ਵਧੀ ਹੈ 2022 ਤੋਂ ਬਾਅਦ। ਉਹਨਾਂ 'ਚ ਲੋਕਾਂ ਦੀ ਭਰੋਸੇਯੋਗਤਾ ਵੀ ਵਧੀ ਹੈ। ਚਾਹੇ ਤੁਸੀਂ ਅਬੋਹਰ ਚਲੇ ਜਾਓ, ਚਾਹੇ ਗੜਸ਼ੰਕਰ ਆ ਜਾਓ, ਚਾਹੇ ਅੰਮ੍ਰਿਤਸਰ ਚਲੇ ਜਾਓ, ਚਾਹੇ ਗੁਰਦਾਸਪੁਰ, ਚਾਹੇ ਮੋਹਾਲੀ, ਹਰ ਜਗ੍ਹਾ ਭਗਵੰਤ ਮਾਨ ਜੀ ਦੇ ਪ੍ਰਤੀ ਲੋਕਾਂ ਦਾ ਪਿਆਰ ਵਧਿਆ, ਭਰੋਸਾ ਵਧਿਆ। ਲੇਕਿਨ ਕੁਝ ਕਮੀਆਂ ਤੇ ਡੈਫੀਨਿਟਲੀ ਥੱਲੇ ਰਹੀਆਂ ਆ। ਉਹ ਕੀ ਰਹੀਆਂ? ਐਮਐਲਏ ਦੇ ਪੱਧਰ ਤੇ ਰਹੀਆਂ, ਐਡਮਿਨਿਸਟ੍ਰੇਸ਼ਨ ਤੇ ਰਹੀਆਂ, ਆਰਗੇਨਾਈਜੇਸ਼ਨ ਤੇ ਪੱਧਰ ਤੇ ਰਹੀਆਂ। ਉਹਦੇ ਤੇ ਮੈਨੂੰ ਲੱਗਦਾ ਆਉਣ ਵਾਲੇ ਟਾਈਮ 'ਚ ਪਾਰਟੀ ਸਮੀਖਿਆ ਕਰੂਗੀ ਔਰ ਉਸ ਤੋਂ ਬਾਅਦ ਇਹਦਾ ਉਪਚਾਰ ਕਰਾਂਗੇ।
ऐसे कौन से मुद्दे होंगे जो punjab को लेकर आप पार्लियामेंट में उठाते हुए दिखाई देंगे?
ਦੇਖੋ, ਪੰਜਾਬ ਦੇ ਬਹੁਤ ਸਾਰੇ ਮੁੱਦੇ ਆ। ਪੰਜਾਬ ਦੇ ਜਿਹੜੇ ਇੰਸਟੀਟਿਊਸ਼ਨਸ ਹੈ, ਚਾਹੇ BBMB ਹੈ, ਚਾਹੇ ਚੰਡੀਗੜ੍ਹ ਹੈ, ਚਾਹੇ ਪੰਜਾਬ ਯੂਨੀਵਰਸਿਟੀ ਹੈ, ਜਿਹੜੇ ਕਿ ਪੰਜਾਬ ਦੇ ਅਦਾਰੇ ਹੈ, ਉਹਨਾਂ ਤੇ ਇੰਟਰਫੇਰੈਂਸ ਬਹੁਤ ਹੈ ਸੈਂਟਰ ਦੀ। ਪੰਜਾਬ ਦਾ ਬਹੁਤ ਸਾਰਾ ਪੈਸਾ ਜਿਹੜਾ ਹੈ, ਕੇਂਦਰ ਨੇ ਰੋਕ ਰੱਖਿਆ ਹੈ। ਇੱਕ ਫੈਡਰਲ ਸਟਰਕਚਰ, ਸਟੇਟ ਦੇ ਰਾਈਟ ਨੂੰ ਪ੍ਰੋਟੈਕਟ ਕਰਨਾ ਮੈਂਬਰ ਪਾਰਲੀਮੈਂਟ ਦੀ ਜ਼ਿੰਮੇਵਾਰੀ ਹੈ ਔਰ ਸਾਡੀ ਜ਼ਿੰਮੇਵਾਰੀ ਹੈ ਸੂਬਿਆਂ ਦੇ ਹੱਕਾਂ ਨੂੰ ਮਜ਼ਬੂਤ ਕਰਨਾ, ਫੈਡਰਲ ਸਟਰਕਚਰ ਨੂੰ ਮਜ਼ਬੂਤ ਕਰਨਾ ਔਰ ਆਪਣੇ ਲੋਕਾਂ ਦੇ ਬਿਹਤਰੀ ਵਾਸਤੇ ਸੈਂਟਰ ਸਕੀਮਾਂ ਨੂੰ ਲੈ ਕੇ ਜਾਣਾ। ਸੋ ਇਸ ਤਰ੍ਹਾਂ ਬਹੁਤ ਸਾਰੇ ਤਮਾਮ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਅਸੀਂ ਕੇਂਦਰ ਸਰਕਾਰ ਨਾਲ ਔਰ ਪਾਰਲੀਮੈਂਟ 'ਚ ਗੱਲ ਕਰਾਂਗੇ।
Delhi में पहुंचे हो, Delhi पहुंचने के बाद मुलाकात करोगे सीनियर लीडरशिप से?
ਹਾਂ, ਡੈਫੀਨਿਟਲੀ, ਅਸੀਂ ਸਾਰਿਆਂ ਨਾਲ ਕੋਸ਼ਿਸ਼ ਕਰਾਂਗੇ ਜਿਹਦੀ ਜਿਹਦੀ ਅਵੇਲੇਬਿਲਟੀ ਹੋਈ। ਮਾਨਯੋਗ ਮੁੱਖ ਮੰਤਰੀ ਜੀ ਨਾਲ ਤਾਂ ਅਸੀਂ punjab ਮਿਲ ਕੇ ਆਏ ਹਾਂ। ਉਸ ਤੋਂ ਬਾਅਦ ਹੁਣ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ, ਉਹਨਾਂ ਨਾਲ ਅਸੀਂ ਆਉਣ ਵਾਲੇ ਟਾਈਮ 'ਚ ਕੋਸ਼ਿਸ਼ ਕਰਾਂਗੇ, ਜਿਹੜਾ ਜਿਹੜਾ ਸਮਾਂ ਮਿਲਿਆ, ਸਾਰਿਆਂ ਦਾ ਆਸ਼ੀਰਵਾਦ ਲਵਾਂਗੇ।
केंद्र में एनडीए की सरकार बन रही है, जिस तरीके से देख के कैसे देख रहे हैं आप?
ਦੇਖੋ, ਇੱਕ ਗੱਲ ਤੇ ਬੜੀ ਸਪਸ਼ਟ ਹੈ ਕਿ ਲੋਕਾਂ ਨੇ ਜਿਹੜਾ ਫਤਵਾ ਹੈ, ਉਹ ਪ੍ਰਧਾਨ ਮੰਤਰੀ ਮੋਦੀ ਜੀ ਦੇ ਖਿਲਾਫ ਦਿੱਤਾ ਹੈ। ਲੋਕਾਂ ਦੀ ਇੱਛਾ ਸੀ ਪ੍ਰਧਾਨ ਮੰਤਰੀ ਮੋਦੀ ਕੰਟੀਨਿਊ ਨਹੀਂ ਰਹਿਣੇ ਚਾਹੀਦੇ, ਲੇਕਿਨ ਇਹ ਜੋੜ ਤੋੜ ਦੀ ਰਾਜਨੀਤੀ ਹੈ। ਕੁਝ ਲੋਕ, ਕੁਝ ਪਾਰਟੀਆਂ ਨੇ ਆਪਣੇ ਨਿੱਜੀ ਹਿੱਤਾਂ ਨੂੰ ਇੰਪੋਰਟੈਂਸ ਦਿੱਤੀ ਹੈ ਔਰ ਸੰਵਿਧਾਨ ਔਰ ਲੋਕਤੰਤਰ ਨੂੰ ਜਿਹੜਾ ਹੈ ਉਹ ਤਿਲਾਂਜਲੀ ਦਿੱਤੀ ਹੈ।
ਔਰ ਜੋੜ ਤੋੜ ਦੀ ਸਰਕਾਰ ਹੈ, ਅਦਰਵਾਈਜ਼ ਲੋਕਾਂ ਦਾ ਮੈਂਡੇਟ ਮੋਦੀ ਜੀ ਦੇ ਖਿਲਾਫ ਹੈ।
लेकिन सर, एक अभी punjab के मोहाली में एक घटना घटी है, एक लड़की को तेजधार हथियारों से उसका कत्ल कर दिया गया है। कैसे देख रहे हो, कानून व्यवस्था पर सवाल खड़े होते हैं punjab के अंदर?
ऐसा है, कोई इशू मुझे पता नहीं है पूरा, लेकिन इतना मुझे पता लगा इन चैनलों के माध्यम से कि ਜਿਹੜਾ ਮੇਨ ਅਕਿਊਜ਼ਡ ਹੈ, ਉਹਨੂੰ ਫੜ ਲਿਆ ਗਿਆ।
लेकिन कहीं ना कहीं कानून पर सवाल खड़े होते हैं, इसको आप
नहीं, कानून व्यवस्था बहुत अच्छी है punjab में, किसी तरह की कोई दिक्कत नहीं है। कुछ इक्का दुक्का घटनाएं तो स्वाभाविक जी गल है, बड़ी सोसाइटी में होती है।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।